ਇਹ ਇੱਕ ਓੰਕਾਰ ਸ਼ਬਦ ਨਾਲ ਜੋੜਿਆ ਸੀ ਗੁਰੂ ਸਾਹਿਬ ਨੇ ਸਾਨੂੰ, ਤਾਂ ਅਸੀਂ ਸ਼ਬਦ ਨੂੰ ਪੜ੍ਹਿਆ ਵੀ, ਪੜ੍ਹਨਾ ਚਾਹੀਦਾ ਹੈ। ਕੋਈ ਵੀ ਚੀਜ਼ ਜਿਹੜੀ ਹੈ ਗਲਤ ਨਹੀਂ, ਜਪਣਾ ਗਲਤ ਨਹੀਂ ਹੈ, ਸ਼ਬਦ ਨੂੰ ਜਪ ਸਕਦੇ ਹਾਂ, ਉਹਦੀ ਰਿਪੀਟਿੰਗ ਵੀ ਸ਼ਕਤੀ ਪੈਦਾ ਕਰੇਗੀ। ਬਾਰੰਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹ ਮਨ ਤਨ ਧਰਪੀਐ, ਪਰ ਵਿਚਾਰ ਨਹੀਂ ਸਾਡੇ ਵਿੱਚ। ਇਸ ਕਰਕੇ ਜਿਹੜਾ ਇੱਕ ਓੰਕਾਰ ਲਫ਼ਜ਼ ਹੈ, ਇਹ ਕੀ ਹੈ? ਸਤਨਾਮ। ਮੈਂ ਉਦਾਹਰਨ ਦਿਆਂਗਾ, ਜਿਵੇਂ ਇੱਕ ਹਵਾ ਵਹਿ ਰਹੀ ਤੇ ਇੱਕ ਉਹਦਾ ਨਾਮ ਹੈ ਹਵਾ। ਇੱਕ ਵਹਿ ਰਹੀ ਇਸ ਬ੍ਰਹਿਮੰਡ ਵਿੱਚ, ਦਿਸਦੀ ਨਹੀਂ। ਅੱਜ ਤੱਕ ਕੋਈ ਵੀ ਹਵਾ ਦੀ ਤਸਵੀਰ ਨਹੀਂ ਲੈ ਰਿਹਾ, ਕਿਤੇ ਵੀ ਹਵਾ ਦੀ ਤਸਵੀਰ ਨਹੀਂ ਬਣਦੀ, ਕਿਸੇ ਛਾਪੀ ਹੀ ਨਹੀਂ। ਇਹਨਾਂ ਅੱਜ ਕੱਲ ਇੰਨਾ ਵਿਗਿਆਨ ਵਧਿਆ, ਪਰ ਕੋਈ ਹਵਾ ਦੀ ਤਸਵੀਰ ਲੈ ਸਕਿਆ? ਨਹੀਂ ਲਈ ਜਾ ਸਕਦੀ। ਪਰ ਉਹਦਾ ਇੱਕ ਨਾਮ ਰੱਖਿਆ ਅਸੀਂ ਸੰਸਾਰ ਦੇ ਵਿੱਚ। ਕਿਸੇ ਨੇ ਕਹਿ ਦਿੱਤਾ ਪਵਨ ਹੈ, ਕਿਸੇ ਨੇ ਕਹਿ ਦਿੱਤਾ ਹਵਾ ਹੈ, ਕਿਸੇ ਨੇ ਕਹਿ ਦਿੱਤਾ ਅੱਜ ਹਵਾ ਠੰਡੀ ਹੈ, ਕਿਸੇ ਨੇ ਕਹਿ ਦਿੱਤਾ ਅੱਜ ਹਵਾ ਗਰਮ ਹੈ, ਕਿਸੇ ਨੇ ਕਹਿ ਦਿੱਤਾ ਰਫ਼ਤਾਰ ਤੇਜ਼ ਹੈ, ਕਿਸੇ ਨੇ ਕਿਹਾ ਮੱਧਮ ਹੈ। ਇਹ ਸਾਰੇ ਲਫ਼ਜ਼ ਵਰਤੇ ਗਏ ਨਾ ਉਹਦੇ ਵਾਸਤੇ, ਹਵਾ ਵਾਸਤੇ। ਤਾਂ ਉਹਦੇ ਵਾਸਤੇ ਸਾਰੇ ਲਫ਼ਜ਼ ਵਰਤੇ ਗਏ। ਇਸੇ ਤਰ੍ਹਾਂ ਗੁਰੂ ਸਾਹਿਬ ਨੇ, ਭਗਤਾਂ ਨੇ ਬ੍ਰਹਿਮੰਡ ਵਿੱਚ ਜਦੋਂ ਉਸ ਨਾਮ ਨੂੰ ਵੇਖਿਆ ਨਾ, ਜਿਹੜਾ ਸਾਨੂੰ ਨਹੀਂ ਦਿਸਦਾ, ਸੁਣਿਆ ਉਸ ਨੂੰ, ਜਿਹਦੇ ਤੱਕ ਸਾਡੇ ਕੰਨ ਨਹੀਂ ਗਏ ਅਜੇ ਤੱਕ, ਤਾਂ ਜਦੋਂ ਉਹਨਾਂ ਨੇ ਸੁਣਿਆ, ਜਿਵੇਂ ਅਸੀਂ ਹਵਾ ਨੂੰ ਮਹਿਸੂਸ ਕੀਤਾ ਤੇ ਲਫ਼ਜ਼ ਵਰਤਿਆ ਹਵਾ, ਇਸ ਤਰ੍ਹਾਂ ਭਗਤਾਂ ਨੇ ਉਸ ਨਾਮ ਨੂੰ ਮਹਿਸੂਸ ਕੀਤਾ ਤੇ ਲਫ਼ਜ਼ ਵਰਤਿਆ ਇੱਕ ਓੰਕਾਰ ਸਤਨਾਮ। ਉਹ ਇਸ ਤਰ੍ਹਾਂ ਦਾ ਹੈ, ਉਹਦਾ ਨਾਮ ਰੱਖ ਦਿੱਤਾ। ਹੁਣ ਉਹਦੇ ਤੱਕ ਜਿਨ੍ਹਾਂ ਨੇ ਇਸ ਸ਼ਬਦ ਨੂੰ ਜਪਿਆ, ਸਹਿਜੇ ਸਹਿਜੇ ਉਹਨਾਂ ਦੀ ਸੁਰਤ ਇੰਨੀ ਛੋਟੀ ਹੁੰਦੀ ਗਈ, ਬਰੀਕ ਹੁੰਦੀ ਗਈ। ਜਿਵੇਂ ਭਗਤ ਜੀ ਨੇ ਕਿਹਾ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਜਿਵੇਂ ਸੂਈ ਵਿੱਚ ਧਾਗਾ ਪਾਉਣ ਵਾਸਤੇ ਕਦੀ ਬੰਦਾ ਇੱਧਰ ਉੱਧਰ ਦੇਖਦਾ, ਕਦੀ ਦੇਖਦਾ ਇੱਧਰ ਉੱਧਰ ਜਦੋਂ ਸੂਈ ਵਿੱਚ ਧਾਗਾ ਪਾਉਂਦਾ? ਨਹੀਂ ਦੇਖ ਸਕਦਾ, ਕਿਉਂਕਿ ਬੜੀ ਇਕਾਗਰਤਾ ਚਾਹੀਦੀ ਹੈ। ਤਾਂ ਵੇਖੋ, ਇੱਕ ਸੰਸਾਰਕ ਦੋ ਕੱਪੜਿਆਂ ਦੇ ਟੁਕੜਿਆਂ ਨੂੰ ਇਕੱਠਾ ਕਰਨ ਲਈ ਬੰਦੇ ਕੋਲ ਇੰਨੀ ਇਕਾਗਰਤਾ ਚਾਹੀਦੀ ਵੀ ਸੂਈ ਵਿੱਚ ਧਾਗਾ ਪਾਉਣ ਲੱਗਿਆਂ ਧਿਆਨ ਜਮਾਉਣਾ ਪੈਂਦਾ ਹੈ। ਤੇ ਜੋੜਨਾ ਕੀ ਹੈ? ਦੋ ਛੋਟੇ ਛੋਟੇ ਟੁਕੜੇ ਨੇ ਕੱਪੜੇ ਦੇ। ਇੰਨੇ ਚਿਰ ਦੀ ਸਾਡੀ ਸੁਰਤ ਉਖੜ ਗਈ, ਰੱਬ ਤੋਂ ਦੂਰ ਚਲੀ ਗਈ, ਸ਼ਬਦ ਤੋਂ ਪਾਸੇ ਚਲੀ ਗਈ। ਉਹਨੂੰ ਅਸੀਂ ਕਹਿੰਦੇ ਹਾਂ ਸੁਰਤ ਜੁੜ ਜਾਏ ਰੱਬ ਦੇ ਨਾਲ। ਧਿਆਨ ਤੇ ਇੰਨਾ ਵੀ ਕੋਈ ਨਹੀਂ ਸਾਡੇ ਕੋਲ ਵੀ ਜਿੰਨਾ ਸੂਈ ਵਿੱਚ ਧਾਗਾ ਪਾਉਣ ਲੱਗਿਆ ਲਾਈਦਾ ਹੈ, ਇੰਨਾ ਵੀ ਧਿਆਨ ਕੋਈ ਨਹੀਂ, ਨਾ ਇੰਨਾ ਸਰੀਰ ਟਿਕਦਾ।
ਨਾ ਇਤਨਾ ਮਨ ਟਿਕਦਾ, ਨਾ ਇੰਨਾ ਧਿਆਨ, ਨਾ ਅਸੀਂ ਯਤਨ ਕਰਦੇ। ਬਸ ਤਿੰਨ ਸੌ ਸਾਲਾ ਮਨਾਇਆ, ਕਦੀ ਚਾਰ ਸੌ ਸਾਲਾ ਮਨਾ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਕੀ ਹੈ, ਇਹਦੇ ਬਾਰੇ ਜਾਣਨ ਦਾ ਅਸੀਂ ਬਹੁਤ ਘੱਟ ਯਤਨ ਕੀਤਾ। ਤਾਂ ਸਤਿਗੁਰੂ ਨੇ ਬਚਨ ਕੀਤੇ, ਇਹ ਹੈ ਉਹਦਾ ਸਤਨਾਮ ਕਾਇਮ ਰਹਿਣ ਵਾਲਾ। ਇਹਨੂੰ ਕੋਈ ਨਾਮ ਹੀ ਜਪੇਗਾ ਤਾਂ ਵੀ ਕਾਇਮ ਰਹੇਗਾ ਉਹ ਨਾਮ ਜਿਹੜਾ ਹੈ। ਜਿਹੜਾ ਇਹਦੇ ਤੱਕ ਚਲਾ ਗਿਆ, ਇਹ ਪ੍ਰਮਾਤਮਾ ਦਾ ਦਰਵਾਜ਼ਾ, ਧਿਆਨ ਦਿਓ।